ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਇਸ ਅਧੀਨ ਜੋ ਨਸ਼ਾ ਕਰਨ ਵਾਲੇ ਨੇ, ਨਸ਼ਾ ਤਸਕਰ ਨੇ, ਉਹਨਾਂ ਦੇ ਉੱਪਰ ਪੁਲਿਸ ਵੱਲੋਂ ਦਬਿਸ਼ ਦਿੱਤੀ ਜਾ ਰਹੀ ਹੈ, ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੀਆਂ ਜੋ ਪ੍ਰੋਪਰਟੀਜ਼ ਨੇ, ਜਾਇਦਾਦਾਂ ਨੂੰ ਅਟੈਚ ਕੀਤਾ ਜਾ ਰਿਹਾ ਹੈ। ਤੇ ਅੱਜ ਇਸੇ ਕੜੀ ਤਹਿਤ ਦੋਰਾਹਾ ਪੁਲਿਸ ਵੱਲੋਂ ਸਤਨਾਮ ਨਗਰ, ਸਪੇਰਾ ਬਸਤੀ ਅਤੇ ਬਾਜੀਗਰ ਬਸਤੀ ਦੇ ਵਿੱਚ ਜੋ ਨਸ਼ਾ ਤਸਕਰ ਨੇ ਜਾਂ ਸ਼ੱਕੀ ਵਿਅਕਤੀ ਨੇ, ਉਹਨਾਂ ਦੇ ਘਰਾਂ ਵਿੱਚ ਰੇਡ ਕੀਤੀ ਗਈ। ਤੇ ਆਓ ਕਰਦੇ ਹਾਂ ਇਸ ਮਸਲੇ ਨੂੰ ਲੈ ਕੇ ਐਸਐਚਓ ਸਾਹਿਬ ਨਾਲ ਗੱਲਬਾਤ। ਹਾਂਜੀ ਐਸਐਚਓ ਸਾਹਿਬ, ਅੱਜ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਤੁਸੀਂ ਰੇਡ ਕੀਤੀ ਹੈ ਤੇ ਕਿਸੇ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ ਤੇ ਕੋਈ ਸਮਾਨ ਵਗੈਰਾ ਜੋ ਨਸ਼ੀਲਾ ਪਦਾਰਥ ਅ, ਬਰਾਮਦ ਕੀਤਾ ਤੁਸੀਂ?
ਅੱਜ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਦਿਸ਼ਾ ਹੇਠਾਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਅਨੁਸਾਰ ਜਿਹੜਾ ਕਾਸੋ ਪ੍ਰੋਗਰਾਮ ਹੈ, ਇਹ ਡੀਐਸਪੀ ਸਾਹਿਬ ਪੈਲ ਦੀ ਨਿਗਰਾਨੀ ਹੇਠਾਂ ਚਲਾਇਆ ਗਿਆ। ਇਸ ਦੌਰਾਨ ਜਿਹੜੇ ਨਸ਼ਾ ਤਸਕਰ ਨੇ ਜਾਂ ਜਿਹੜੇ ਨਸ਼ੇ ਦੇ ਖਿਲਾਫ ਜਿਹਨਾਂ ਖਿਲਾਫ ਸ਼ਿਕਾਇਤਾਂ ਨੇ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ ਹੈ। ਦੌਰਾਨੇ ਸਰਚ ਕੋਈ ਨਸ਼ੀਲਾ ਪਦਾਰਥ ਬਰਾਮਦ ਨਹੀਂ ਹੋਇਆ। ਜੋ ਛੋਟੇ ਮੋਟੇ ਕਿਸੇ ਨਸ਼ਾ ਕਰਨ ਦੇ ਆਦੀ ਨੇ ਜਾਂ ਜਿਹੜੇ ਪੰਦਰਾਂ ਵੀਹ ਦਿਨ ਤੋਂ ਜਾਂ ਮਹੀਨੇ ਤੋਂ ਆਦੀ ਹੋਏ ਨੇ ਨਸ਼ੇ ਦੇ, ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਅਤੇ ਨਸ਼ਾ ਛੁ- ਸੈਂਟਰਾਂ 'ਚ ਇਹਨਾਂ ਦੇ ਐਮ ਸੀ ਨੂੰ, ਪਿੰਡ ਦੇ ਪੰਚਾਂ ਸਰਪੰਚਾਂ ਨੂੰ ਕਿਹਾ ਗਿਆ ਵੀ ਇਹਨਾਂ ਦਾ ਇਲਾਜ ਕਰਾਉਣ, ਸਰਕਾਰ ਤੁਹਾਡੇ ਨਾਲ ਆ, ਅਤੇ ਇੱਕ ਵਾਰ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ।
ਹਾਂਜੀ ਸਰ, ਜਿਸ ਤਰ੍ਹਾਂ ਕਿ ਲੋਕਾਂ ਦੇ ਵੱਲੋਂ ਮੰਗ ਹੈ ਕਿ ਜੋ ਵੱਡੇ ਮਗਰਮੱਛ ਨੇ, ਡੀਜੀਪੀ ਸਾਹਿਬ ਦੇ ਹੁਕਮ ਵੀ ਆ ਚੁੱਕੇ ਨੇ ਕਿ ਉਹਨਾਂ ਦੇ ਨਾਮ ਦਿੱਤੇ ਜਾਣ, ਤੁਹਾਡੇ ਕੋਲ ਇਸ ਤਰ੍ਹਾਂ ਦੇ ਕੋਈ ਮਤਲਬ ਤੁਹਾਡਾ ਹੈ ਪ੍ਰੋਗਰਾਮ ਨੇੜੇ ਭਵਿੱਖ ਦੇ ਵਿੱਚ ਵੀ ਇਹਨਾਂ ਦੇ ਉੱਪਰ ਤੁਸੀਂ ਕੋਈ ਕਾਰਵਾਈ ਕਰਨ ਜਾ ਰਹੇ ਹੋ ਤੁਸੀਂ?
ਬਿਲਕੁਲ, ਅਸੀਂ ਤਾਂ ਕਦੇ ਨਹੀਂ ਨਹੀਂ ਕਰਦੇ। ਜਿਹੜਾ ਬੰਦਾ ਨਸ਼ੇ ਦਾ ਸਪਲਾਈ ਆ, ਸਪਲਾਇਰ ਕਰਦਾ, ਉਹਨੂੰ ਤਾਂ ਅਸੀਂ ਨੱਥ ਪਾਉਣੀ ਪਾਉਣੀ ਹੈ, ਕਿਉਂਕਿ ਜੇ ਇਹਨਾਂ ਨੂੰ ਫੜਾਂਗੇ ਤਾਂ ਹੀ ਕੋਈ ਰੋਕਥਾਮ ਹੋਊਗੀ।
ਬਿਲਕੁਲ ਸਰ, ਪਿਛਲੇ ਮਹੀਨੇ ਦੇ ਬਾਰਾਂ ਫਰਵਰੀ ਨੂੰ ਇੱਕ ਦੋਰਾਹਾ ਦੇ ਰੋਡ ਦੇ ਉੱਪਰ ਕੰਮ ਕਰਦੇ ਵਿਅਕਤੀ ਉੱਪਰ ਕੁਝ ਲੁਟੇਰਿਆਂ ਵੱਲੋਂ ਹਮਲਾ ਕੀਤਾ ਗਿਆ ਸੀ ਤੇ ਉਸ ਦੀ ਉਂਗਲ ਕੱਟ ਦਿੱਤੀ ਗਈ ਸੀ, ਉਸ ਦੇ ਬਾਂਹ ਦੇ ਉੱਪਰ ਗੰਭੀਰ ਸੱਟਾਂ ਮਾਰੀਆਂ ਗਈਆਂ ਸਨ ਤੇ ਉਸ ਦੇ ਜੋ ਦੋਸ਼ੀ ਵਿਅਕਤੀ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ?
ਇਹਦੇ ਸੰਬੰਧ ਵਿੱਚ ਮੇਰੇ ਤੋਂ ਪਹਿਲਾਂ ਇੱਕ ਮੁਕੱਦਮਾ ਨੰਬਰ ਪੰਦਰਾਂ ਦਰਜ ਹੋਇਆ ਸੀਗਾ। ਇਹ ਘਟਨਾ ਪੰਦਰਾਂ ਫਰਵਰੀ ਦੀ ਹੈ ਅਤੇ ਅਵਤਾਰ ਸਿੰਘ ਗਿੱਲ ਜਿਹੜਾ ਕਨਫੈਕਸ਼ਨਰੀ ਦੁਕਾਨ ਔਨ ਰੋਡ ਕਰ ਰਿਹਾ ਟਰਾਲੀ 'ਚ, ਉਹ 'ਤੇ ਤਿੰਨ ਬੰਦਿਆਂ ਨੇ ਹਮਲਾ ਕੀਤਾ ਸੀਗਾ।
ਹਾਂਜੀ।
ਜਦੋਂ ਮੇਰੇ ਕੋਲ ਆ ਕੇ ਸੰਪਰਕ ਕੀਤਾ ਵੀ ਮੇਰੇ ਬੰਦੇ ਨਹੀਂ ਫੜੇ ਗਏ, ਤਾਂ ਮੈਂ ਖੁਦ ਚੱਲ ਕੇ ਇਹਨਾਂ ਦੇ ਨਾਲ ਲਲਤੋਂ ਪਿੰਡ ਤੋਂ ਦੋ ਬੰਦੇ ਅਰੈਸਟ ਕੀਤੇ ਨੇ, ਬਿਸ਼ਵਜੀਤ ਅਤੇ ਗਗਨਦੀਪ। ਉਹਨਾਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਸਰ, ਉਹਨਾਂ ਤੋਂ ਕੋਈ ਬਰਾਮਦਗੀ ਹੋਈ ਹੈ ਉਹਨਾਂ ਤੋਂ ਸਰ ਕੋਈ ਹਥਿਆਰਾਂ ਦੀ?
ਹਥਿਆਰਾਂ ਦੀ ਬਰਾਮਦਗੀ ਲਈ ਉਹਨਾਂ ਦਾ ਰਿਮਾਂਡ ਮੰਗਾਂਗੇ ਅੱਜ, ਡਿਊਰਿੰਗ ਪੁਲਿਸ ਰਿਮਾਂਡ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ ਗਈ ਆ ਵੀ ਇਹਨਾਂ ਤੋਂ ਅਸੀਂ ਜਿਹੜੇ ਵੈਪਨ ਇਹਨਾਂ ਨੇ ਲੜਾਈ ਦੌਰਾਨ ਵਰਤੇ ਨੇ, ਉਹ ਬਰਾਮਦ ਕਰਨੇ ਨੇ, ਅਤੇ ਪੁਲਿਸ ਰਿਮਾਂਡ ਤੋਂ ਲੈ ਕੇ ਇਹਨਾਂ ਦੇ ਜਿਹੜੇ ਹਥਿਆਰ ਵਰਤੇ ਗਏ ਨੇ, ਉਹ ਬਰਾਮਦ ਕੀਤੇ ਜਾਣਗੇ ਜੀ।
ਸਰ, ਇਹਨਾਂ ਦਾ ਕੋਈ ਪਿਛਲਾ ਵੀ ਕੋਈ ਇੱਦਾਂ ਦਾ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ ਲੋਕਾਂ ਦਾ ਇਹਨਾਂ ਦਾ ਜੋ ਫੜੇ ਗਏ?
ਉਹ ਇਨਵੈਸਟੀਗੇਸ਼ਨ ਜਾਰੀ ਹੈ, ਫਿਲਹਾਲ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਠੀਕ ਹੈ। ਸੋ ਇਹ ਹਨ ਜੀ ਸਰਦਾਰ ਜਸਵਿੰਦਰ ਸਿੰਘ ਐਸਐਚਓ ਦੋਰਾਹਾ, ਜੋ ਜਿਨ੍ਹਾਂ ਨੇ ਅਹੁਦਾ ਸੰਭਾਲਦੇ ਸਾਰ ਹੀ ਬੜੇ ਹੀ ਇੱਕ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਜੋ ਨਸ਼ਾ ਤਸਕਰ ਨੇ ਜਾਂ ਨਸ਼ਾ ਨਸ਼ਾ ਦੇ ਆਦੀ ਨੌਜਵਾਨ ਨੇ, ਉਹਨਾਂ ਨੂੰ ਸੁਧਾਰਨ ਦੇ ਲਈ ਇੱਕ ਕੰਪੇਨ ਚਲਾਈ ਹੈ। ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਸ ਨੂੰ ਇੰਪਲੀਮੈਂਟ ਕਰ ਰਹੇ ਨੇ। ਅੱਜ ਕਾਸੋ ਆਪਰੇਸ਼ਨ ਦੇ ਅਧੀਨ ਇਹਨਾਂ ਨੇ ਜੋ ਦੋਰਾਹਾ ਦੇ ਵੱਖ-ਵੱਖ ਥਾਵਾਂ ਦੇ ਉੱਪਰ ਛਾਪਾਮਾਰੀ ਕੀਤੀ ਹੈ ਅਤੇ ਜੋ ਨਸ਼ੇ ਦੇ ਆਦੀ ਨੇ, ਉਹਨਾਂ ਦੇ ਪਰਿਵਾਰਾਂ ਨੂੰ ਇਸ ਗੱਲ ਲਈ ਕਨਵਿੰਸ ਕੀਤਾ ਹੈ ਕਿ ਉਹ ਬੱਚਿਆਂ ਦੇ ਵੱਲ ਧਿਆਨ ਦੇਣ ਅਤੇ ਬੱਚਿਆਂ ਨੂੰ ਨਸ਼ਾ ਛੁਡਾਊ ਕੇਂਦਰ ਨੇ ਜਾਂ ਹੋਰ ਉਹਨਾਂ ਵਾਸਤੇ ਜੋ ਦਵਾਈ ਬੂਟੀ ਦੀ ਜ਼ਰੂਰਤ ਹੈ, ਉਸ ਦਾ ਪ੍ਰਬੰਧ ਕਰਨ।